$50 ਆਇਆ ਰਾਜਾ ਗਾਜੀਆਣਾ ਜੀ। ਇਧਰ ਅਗਲੀ ਰੇਡ ਬਾਈ, ਮੈਚ ਵਧੀਆ ਲੱਗਦਾ, ਤਾੜੀਆਂ ਮਾਰਦੇ ਜ਼ੋਰਦਾਰ। ਇਧਰ ਅਗਲੀ ਰੇਡ ਫਿਰ ਗੁਰਪ੍ਰੀਤ ਦੀ ਪੈਣ ਜਾ ਰਹੀ ਆ। ਹਾਊਸ ਆਫ ਟਾਇਰ ਦਾ ਮਿੱਠੂ ਵੀ ਮਾਇਆ ਵੰਡ ਰਿਹਾ। ਇਧਰ ਚਿੱਟੀ ਵਾਲਾ jagga, ਬੱਲੇ ਬੱਲੇ ਹੋ ਗਈ ਆ। ਪੁਆਇੰਟ ਉਹ ਬਾਓ ਜੱਗਿਆ, ਬੱਲੇ ਬੱਲੇ ਲੱਗਿਆ ਪਿਆ ਜ਼ੋਰ, ਬਣਾਤਾ ਕਲੇਰੀ ਮੋਰ। ਚਿੱਟੀ ਵਾਲਾ jagga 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 jagga, ਬੱਲੇ ਜੱਗਿਆ ਲੈ ਜਲਾਲ ਵਾਲਿਆ। ਉਹ ਟ੍ਰਾਂਟੋ ਵਾਲੇ ਟਾਇਰ ਦਾ ਮਿੱਠੂ ਵੀ ਮਾਇਆ ਵੰਡ ਰਿਹਾ। ਇਧਰ ਚਿੱਟੀ ਵਾਲਾ jagga.